ਹਰਿ ਅੰਮ੍ਰਿਤ ਬਾਣੀ, ਹਰਿ ਅੰਮ੍ਰਿਤ ਬਾਣੀ, ਜਿਨ ਕੋ ਕਰਮ ਲਿਖੀ, ਜਿਨ ਕੋ ਕਰਮ ਲਿਖੀ, ਤਿਸ ਹਿਰਦੈ। ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮੈਂ ਛੱਡ ਗਵਾਇਆ, ਮੈਂ ਛੱਡ, ਮੈਂ ਛੱਡ ਗਵਾਇਆ। ਤੋ ਸਜਣ ਕੀ ਮੈਂ ਕੀਮ ਨ ਪਾਉਂਦੀ, ਤੋ ਸਜਣ ਕੀ ਮੈਂ ਕੀਮ ਨ ਪਾਉਂਦੀ, ਹਉ ਤੁਧ ਬਿਨ ਅੱਡ ਨਾ ਲਹਿੰਦੀ। ਤੋ ਸਜਣ ਕੀ ਮੈਂ ਕੀਮ ਨ ਪਾਉਂਦੀ, ਮੈਂ ਕੀਮ ਨਾ ਪਾਉਂਦੀ। ਤੋ ਸਜਣ ਕੀ ਕੀਮ ਨਾ ਪਾਉਂਦੀ, ਹਉ ਤੁਧ ਬਿਨ ਅੱਡ ਨਾ ਲਹਿੰਦੀ, ਹਉ ਤੁਧ ਬਿਨ ਅੱਡ ਨਾ ਲਹਿੰਦੀ, ਹਉ ਅੱਡ ਨਾ ਲਹਿੰਦੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਮੈਂਡਾ। ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮਿੱਤਰ ਪਿਆਰਾ ਨਾਨਕ ਜੀ। ਮਿੱਤਰ ਪਿਆਰਾ ਨਾਨਕ ਜੀ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ। ਰੰਗ ਕੁਸੁੰਬੇ
ਜਿਹੜਾ ਸ਼੍ਰੀ ਚਮਕੌਰ ਸਾਹਿਬ ਤੇ ਪਹੁੰਚੇ ਪਵਿੱਤਰ ਧਰਤੀ ਤੇ, ਤੇ ਅੱਜ ਕੀ ਮੇਨ ਮੁੱਦੇ ਸੀ ਅੱਜ ਇੱਥੇ ਪਹੁੰਚਣ ਦਾ, ਤਾਂ ਉਦਾਂ ਹੀ ਦਰਸ਼ਨ ਮੇਲਿਆਂ ਲਈ ਆਏ ਸੀ?
ਦੇਖੋ, ਜੋਗੀ ਅੱਲਾ ਯਾਰ ਖਾਨ ਨੇ ਜਦੋਂ ਸ਼ਹੀਦਾਂ ਦੇ ਬਾਰੇ ਲਿਖਿਆ ਤੇ ਚਮਕੌਰ ਸਾਹਿਬ ਦੇ ਬਾਰੇ ਉਹ ਲਿਖਦੇ ਆ ਕਿ "बस हिंद में एक तीर्थ है यात्रा के लिए, कटाए बाप ने बेटे जहाँ खुदा के लिए।" ਚਮਕੌਰ ਸਾਹਿਬ ਦੀ ਧਰਤੀ ਜਾਂ ਸਰਹੰਦ ਦੀ ਧਰਤੀ ਸਿੱਖਾਂ ਲਈ ਬਹੁਤ ਮੁਕੱਦਸ ਧਰਤੀ ਆ। ਚਮਕੌਰ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ ਔਰ ਲੱਖਾਂ ਦੀ ਫੌਜ ਨਾਲ ਲੜ ਕੇ ਉਹ ਸ਼ਹਾਦਤ ਨੂੰ ਪ੍ਰਾਪਤ ਕੀਤਾ। 40 ਸਿੰਘ ਵੀ ਇੱਥੇ ਸ਼ਹੀਦ ਹੋਏ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਡੇ ਤੇ ਵੱਡੇ ਪਰਉਪਕਾਰ ਆ। ਸਿੱਖ ਕਦੀ ਵੀ ਗੁਰੂ ਦਾ ਕਰਜ਼ਾ ਨਹੀਂ ਲਾਹ ਸਕਦਾ। ਤੇ ਮੇਰੀ ਇੱਕ ਸ਼ੁਰੂ ਤੋਂ ਰਹੀ ਆ, ਜਥੇਦਾਰ ਬਣਨ ਤੋਂ ਪਹਿਲਾਂ ਵੀ ਸਰਹੰਦ ਜਾਂ ਚਮਕੌਰ ਸਾਹਿਬ ਅਕਸਰ ਮੈਂ ਮਹੀਨੇ ਡੇਢ ਮਹੀਨੇ ਬਾਅਦ ਜ਼ਰੂਰ ਜਾਂਦਾ ਸੀ। ਤੇ ਹੁਣ ਵੀ ਮੈਂ ਦੂਜੀ ਵਾਰੀ ਇੱਥੇ ਆਇਆ ਵਾਂ ਜਥੇਦਾਰੀ ਤੋਂ ਬਾਅਦ। ਇੱਥੇ ਆਣ ਕੇ ਜੋ ਸਾਨੂੰ ਚੜ੍ਹਦੀ ਕਲਾ ਮਿਲਦੀ ਆ, ਜਜ਼ਬਾ ਮਿਲਦਾ ਵਾ, ਔਰ ਸਾਡੇ ਚੇਤਿਆਂ ਦੇ ਵਿੱਚ ਇਹ ਗੱਲ ਰਹਿੰਦੀ ਆ, "ਹਮਰੈ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬੋ ਸਾਂਢੇ", ਸਾਡੇ ਸਿਰ ਤੇ ਗੁਰੂ ਦਾ ਕਰਜ਼ਾ। ਔਰ ਜੇ ਅਸੀਂ ਕਈ ਜਨਮ ਵੀ ਲਾ ਦਈਏ, ਉਤਰਨਾ ਨਹੀਂ। ਤੋ ਮੈਂ ਤੇ ਅਰਦਾਸ ਕਰਨ ਆਇਆ ਇੱਥੇ ਸਰਬੱਤ ਦੇ ਭਲੇ ਦੀ। ਦੂਜਾ, ਜੋ ਪਿੱਛੇ ਜਿਹੇ ਜੰਗ ਦਾ ਮਾਹੌਲ ਸੀ, ਉਦੋਂ ਵੀ ਅਰਦਾਸਾਂ ਕੀਤੀਆਂ ਸੀ, ਪਾਤਸ਼ਾਹ ਨੇ ਉਹਨੂੰ ਟਾਲਿਆ ਵਾ। ਤੇ ਮੈਂ ਗੁਰੂ ਦਾ ਸ਼ੁਕਰਾਨਾ ਕਰਨ ਆਇਆ ਵਾਂ। ਸੱਚੇ ਪਾਤਸ਼ਾਹ ਨੇ ਲੋਕਾਈ ਦੀ ਅਰਦਾਸ ਨੂੰ ਸੁਣਿਆ ਤੇ ਜਿਹੜੇ ਇੱਥੇ ਮਾਹੌਲ ਆ, ਉਹ ਬੜਾ ਸਾਜ਼ਗਾਰ ਬਣਿਆ। ਬਾਕੀ ਪੰਥ ਦੀ ਏਕਤਾ ਲਈ, ਪੰਥ ਦੇ ਇਤਫਾਕ ਤੇ ਚੜ੍ਹਦੀ ਕਲਾ ਦੇ ਲਈ ਆਪਾਂ ਇੱਥੇ ਅਰਦਾਸ ਕਰਨ ਆਏ ਆ। ਮੈਂ ਇੱਥੇ ਇਹ ਵੀ ਅਰਦਾਸ ਕੀਤੀ ਆ ਪਾਤਸ਼ਾਹ ਅੱਗੇ ਮਨ ਹੀ ਮਨ ਵੀ ਜਿਹੜੇ ਸਾਡੇ ਨੌਜਵਾਨ ਕੁਛ ਭਟਕ ਗਏ ਆ, ਭਾਵੇਂ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਜਜ਼ਬਾਤ ਪੂਰੇ ਆ, ਪਰ ਸਰੂਪ ਪੱਖੋਂ ਉਹ ਵਾਪਸ ਸਿੱਖੀ ਵੱਲ ਮੁੜਨ, ਸਾਬਤ ਸੂਰਤ ਹੋਣ, ਖੰਡੇ ਬਾਟੇ ਦੀ ਪੌਲ ਛਕਣ, ਅੰਮ੍ਰਿਤ ਦੀ ਦਾਤ ਲੈਣ। ਇਹ ਅਰਦਾਸ ਕਰਨ ਅੱਜ ਮੈਂ ਸ਼ਹੀਦਾਂ ਦੀ ਧਰਤੀ ਦੇ ਉੱਤੇ ਆਇਆ ਤੇ ਮੇਰਾ ਰੋਮ ਰੋਮ ਇਸ ਧਰਤੀ ਨੂੰ ਸਿਜਦਾ ਕਰਦਾ। ਦੁਨੀਆ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਕਦੀ ਚਮਕੌਰ ਸਾਹਿਬ ਨਹੀਂ ਭੁੱਲ ਸਕਦਾ। ਉਹਦੇ ਚੇਤਿਆਂ ਦੇ ਵਿੱਚ ਹਮੇਸ਼ਾ ਚਮਕੌਰ ਸਾਹਿਬ ਆ, ਕਿਉਂਕਿ ਚਮਕੌਰ ਦੀ ਕੱਚੀ ਗੜ੍ਹੀ ਜਿਹੜੀ ਆ, ਇਹ ਸਾਡੀ ਅੱਗੇ ਤਵਾਰੀਖ ਨੂੰ ਤੈਅ ਕਰਦੀ ਆ। ਜੇ ਚਮਕੌਰ ਦੀ ਗੜ੍ਹੀ ਆ ਤੇ ਅੱਗੇ ਸਾਰਾ ਗੜ੍ਹੀ ਆ।
ਔਰ ਇਹਦੇ ਤੋਂ ਅਸੀਂ ਸਦਾ ਸੇਧ ਲੈਂਦੇ ਰਵਾਂਗੇ। ਮੁਸ਼ਕਲ ਕਿੰਨੀ ਵੀ ਵੱਡੀ ਹੋਵੇ, ਗੁਰੂ ਦੇ ਥਾਪੜੇ ਸਦਕਾ ਅਸੀਂ ਉਹਦਾ ਮੁਕਾਬਲਾ ਕਰ ਸਕਦੇ ਹਾਂ। ਇਹ ਸੇਧ ਲੈਣ ਤੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਦੇ ਲਈ ਅੱਜ ਅਸੀਂ ਚਮਕੌਰ ਸਾਹਿਬ ਆਏ ਹਾਂ। ਇਹੋ ਹੀ ਸਾਡੇ ਆਉਣ ਦਾ ਕਾਰਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।